ਚਲੋ। ਸਤਿ ਸ਼੍ਰੀ ਅਕਾਲ ਜੀ ਅ, ਤੁਹਾਨੂੰ ਸਾਰਿਆਂ ਨੂੰ। ਦੋਸਤੋ, ਗ੍ਰਾਮ ਪੰਚਾਇਤ Dhardeo ਸਰਦਾਰਾਂ ਦੇ ਵੱਲੋਂ ਅ, ਪਿੰਡ ਦੇ ਵਿੱਚ ਜਿਹੜੀ ਗਰਾਊਂਡ ਆ, ਪਿੰਡ ਦਾ ਮੁਖੜਾ, ਉਹਨੂੰ ਸ਼ਿੰਗਾਰਨ ਲਈ ਜਿਹੜਾ ਵਾ ਉਹ ਕੰਮ ਸ਼ੁਰੂ ਕੀਤਾ ਗਿਆ। ਇਹਦੇ ਵਿੱਚ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਫੁੱਟਬਾਲ ਦੀ ਗਰਾਊਂਡ, ਉਹਦੇ ਤੋਂ ਅਲੱਗ ਵਾਲੀਬਾਲ, ਟੈਨਿਸ, ਬਾਸਕਟਬਾਲ, ਇਹਦੀਆਂ ਸਾਰੀਆਂ ਗਰਾਊਂਡਸ ਜਿਹੜੀਆਂ ਨੇ ਉਹ ਅ, ਦੂਰ ਨਾ ਜਾਓ, ਕੋਈ ਗੱਲ ਨਹੀਂ, ਉਹ ਸਾਰੀਆਂ ਗਰਾਊਂਡਸ ਜਿਹੜੀਆਂ ਨੇ ਉਹ ਤਿਆਰ ਕੀਤੀਆਂ ਜਾਣਗੀਆਂ। ਪਰ ਨਾਲ ਦੀ ਨਾਲ ਹੀ ਅ, ਮੈਂ ਥੋੜ੍ਹਾ ਚਿਰ ਪਹਿਲਾਂ ਫੇਸਬੁੱਕ 'ਤੇ ਜਿਹੜਾ ਵਾ ਉਹ ਇੱਕ ਮੈਸੇਜ ਪੜ੍ਹਦਾ ਵਾਂ ਸਾਡੇ ਅ, ਸਾਬਕਾ ਸਰਪੰਚ ਦੇ ਵੱਲੋਂ ਕਿ ਉਹਨਾਂ ਦਾ ਅ, ਪੰਜਾਬ ਸਰਕਾਰ ਦੇ ਵੱਲੋਂ ਜਾਂ ਸਾਡੇ ਸਤਿਕਾਰਯੋਗ ਅ, ਕੈਪਟਨ ਅ, ਕੈ- ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਦੇ ਈ ਟੀ ਓ, ਉਹਨਾਂ ਦੇ ਵੱਲੋਂ ਸਾਡੇ ਪਿੰਡ ਨੂੰ ਜਿਹੜਾ ਵਾ ਗਰਾਊਂਡ ਲਈ ਬੱਤੀ ਲੱਖ ਤਰਤਾਲੀ ਹਜ਼ਾਰ ਰੁਪਈਆ ਜਿਹੜਾ ਉਹ ਸੈਂਕਸ਼ਨ ਕੀਤਾ ਗਿਆ। ਇਹ ਉਹਨਾਂ ਦੀ ਸਟੇਟਮੈਂਟ ਆ, ਫੇਸਬੁੱਕ 'ਤੇ ਪਾਈ ਆ, ਵੈਸੇ ਅਧਿਕਾਰਤ ਤੌਰ 'ਤੇ ਜਿਹੜਾ ਵਾ ਉਹਦੀ ਪੁਸ਼ਟੀ ਮੈਂ ਨਹੀਂ ਕਰਦਾ। ਵਧੀਆ ਗੱਲ ਹੈ ਵੀ ਅ, ਸੰਜੀਦਗੀ ਵਿਖਾਈ ਆ ਸਰਕਾਰ ਨੇ। ਪਰ ਮੈਂ ਨਾਲ ਦੀ ਨਾਲ ਹੀ ਇਹ ਇਹ ਵੀ ਦੱਸ ਦਿਆਂ ਕਿ ਸ਼੍ਰੀਮਾਨ ਜੀ ਦੇ ਵੱਲੋਂ ਇਹ ਵੀ ਕਿਹਾ ਗਿਆ ਵਾ ਕਿ ਭਾਈ ਪੰਚਾਇਤ ਵਾਲੇ ਥੋੜ੍ਹਾ ਸਾਈਡ 'ਤੇ ਹੋ ਜਾਓ, ਸਾਨੂੰ ਆਪਣੇ ਤਰੀਕੇ ਨਾਲ ਪਿੰਡ ਦੇ ਵਿੱਚ ਜਿਹੜਾ ਵਾ ਗਰਾਊਂਡ ਦੇ ਵਿੱਚ ਕੰਮ ਕਰਨ ਦਿਓ। ਭਾਈ ਪੰਚਾਇਤ ਨੂੰ ਸਾਈਡ 'ਤੇ ਕਾਹਤੋਂ ਕਹਿੰਦੇ ਹੋ, ਤੁਹਾਨੂੰ ਲੋਕਾਂ ਨੇ ਸਾਈਡ 'ਤੇ ਕਰ ਦਿੱਤਾ। ਪਿਛਲੇ ਜਦੋਂ ਪਿਛਲੀ ਟਰਮ ਦੇ ਵਿੱਚ ਜਿਹੜੀ ਸਰਪੰਚੀ ਦੀ ਟਰਮ ਲੰਘ ਕੇ ਗਈ ਆ, ਐਸੇ ਗਰਾਊਂਡ ਲਈ ਤੁਹਾਡੇ ਅ, ਵਿਧਾਇਕ ਸਾਹਿਬ ਨੇ ਜਿਹੜੇ ਉਦੋਂ ਦੇ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ, ਉਹਨਾਂ ਦੇ ਵੱਲੋਂ ਇਸ ਗਰਾਊਂਡ ਲਈ ਪੱਚੀ ਲੱਖ ਰੁਪਈਆ ਜਿਹੜਾ ਉਹ ਸੈਂਕਸ਼ਨ ਕੀਤਾ ਗਿਆ। ਇਹ ਮੈਂ ਨਹੀਂ ਕਹਿੰਦਾ, ਉਹਨਾਂ ਦੇ ਮੂੰਹੋਂ ਤੁਹਾਡੇ ਅ, ਅ, ਸਰਪੰਚ ਸਾਹਿਬ ਦੇ ਘਰ ਦੇ ਵਿੱਚ ਜਿਹੜੀ ਹੈ ਜਾ ਕੇ ਸਟੇਟਮੈਂਟ ਦਿੱਤੀ ਜਾਂਦੀ। ਜਦੋਂ ਆਹ ਨੌਜਵਾਨ ਜਿੰਨੇ ਖੇਡ ਰਹੇ ਆ, ਇਹ ਬੱਚੇ ਜਦੋਂ ਜਾ ਕੇ ਪੁੱਛਦੇ ਨੇ ਵੀ ਭਾਈ ਸਾਡੇ ਪਿੰਡ ਨੂੰ ਜਿਹੜਾ ਵਾ ਗਰਾਊਂਡ ਵਧੀਆ ਤਰੀਕੇ ਨਾਲ ਬਣਾ ਕੇ ਦਿਓ, ਤੇ ਉਹਨਾਂ ਦੇ ਵੱਲੋਂ ਸ਼੍ਰੀਮਾਨ ਜੀ ਦੇ ਵੱਲੋਂ ਕਿਹਾ ਗਿਆ, ਉਸ ਵੇਲੇ ਦੇ ਵਿਧਾਇਕ ਜਿਹੜੇ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੱਚੀ ਲੱਖ ਰੁਪਈਆ ਜਿਹੜਾ ਵਾ ਗਰਾਊਂਡ ਲਈ ਅਸੀਂ ਦਿੱਤਾ। ਸ਼੍ਰੀਮਾਨ ਜੀ ਪਿਛਲਾ ਪੱਚੀ ਲੱਖ ਤੇ ਆਹ ਹੋ ਗਿਆ ਜੀ, ਤੁਸੀਂ ਫੇਰ ਲੈ ਆਏ ਜੀ ਬੱਤੀ ਲੱਖ ਤਰਤਾਲੀ ਹਜ਼ਾਰ ਰੁਪਈਆ। ਬਹੁਤ ਹੁੰਦਾ ਬੱਤੀ ਲੱਖ ਤਰਤਾਲੀ ਹਜ਼ਾਰ ਰੁਪਈਆ, ਬਹੁਤ। ਸੋ ਪਰ ਇੱਕ ਚੀਜ਼ ਆ ਜਿਹੜੀ, ਹਾਂ, ਉਹ ਇਹ ਆ ਕਿ ਸਾਡੇ ਵਿੱਚ ਇੰਨੀ ਕੁ ਅ, ਅਕਲਮੰਦੀ ਹੈਗੀ ਆ ਵੀ ਅਸੀਂ ਆਪਣੇ ਪਿੰਡ ਨੂੰ ਕਿੱਦਾਂ ਬਣਾਉਣਾ, ਕਿਵੇਂ ਸੋਹਣਾ ਬਣਾਉਣਾ, ਕਿਵੇਂ ਦਾ ਸਪੋਰਟਸ ਇਨਫਰਾਸਟ੍ਰਕਚਰ ਤਿਆਰ ਕਰਨਾ। ਸਾਨੂੰ ਪਰਮਾਤਮਾ ਨੇ ਮੱਤ ਬੁੱਧ ਦਿੱਤੀ ਆ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਚਲੋ ਪੈਸੇ ਦਾ ਪੱਖ ਤੋਂ ਵੀ ਆਪਾਂ ਠੀਕ ਆ, ਕਰਨਾ ਤਾਂ ਅਸੀਂ ਨਰੇਗਾ ਦੇ ਵਿੱਚ ਆ। ਇਹਨਾਂ ਦੇ ਵੱਲੋਂ ਇੱਕ ਇਹ ਵੀ ਕਿਹਾ ਗਿਆ ਕਿ ਜਿਹੜਾ ਪੈ ਜਿਹੜੀ ਗ੍ਰਾਂਟ ਜਿਹੜੀ ਗਰਾਊਂਡ ਲਈ ਮਿਲੀ ਆ, ਉਹਨੂੰ ਖੂਹਾਂ ਦੇ ਜਿਹੜੇ ਰਾਹ ਵਾ ਉਹ ਬਣਾ ਦਿੱਤੇ ਜਾਣ। ਭਾਈ ਮੈਂ ਸਪਸ਼ਟ ਕਰ ਦਿਆਂ, ਕੋਈ ਗ੍ਰਾਂਟ ਪਿੰਡ ਦੀ ਜਿਹੜੀ ਆ ਉਹ ਪਿੰਡ ਦੀ ਗਰਾਊਂਡ ਲਈ ਕੋਈ ਗ੍ਰਾਂਟ ਨਹੀਂ ਮਿਲੀ।
ਇਹਦੇ ਵਿੱਚ ਗਰਾਊਂਡ ਦੇ ਵਿੱਚ ਨਰੇਗਾ ਦਾ ਪੈਸਾ ਲੱਗੇਗਾ। ਨਰੇਗਾ ਦਾ ਪੈਸਾ ਜਿਹੜਾ ਉਹ ਪਹਿਲਾਂ ਆਪਣੇ ਕੋਲੋਂ ਲਾਣਾ ਪੈਣਾ ਵਾ, ਉਹਦੇ ਤੋਂ ਬਾਅਦਾਂ ਮਿਲਣੇ ਆ ਸਾਨੂੰ, ਸਾਨੂੰ ਕੋਈ ਗ੍ਰਾਂਟ ਨਹੀਂ ਮਿਲੀ। ਸੋ ਧੰਨਵਾਦ ਹੈ ਤੁਹਾਡਾ ਵੀ ਤੁਸੀਂ ਇਹ ਵੀ ਕਿਹਾ ਵੀ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਦੇ ਦਿਓ, ਪਰ ਸਾਈਡ 'ਤੇ ਹੋ ਜਾਓ। ਭਾਈ ਕਿਉਂ ਸਾਈਡ 'ਤੇ ਹੋਈਏ? ਲੋਕਾਂ ਨੇ ਇੱਥੇ ਲਿਆਣ ਕੇ ਖਿਲਾਰਿਆ ਭਾਈ, ਲੋਕਾਂ ਨੇ ਸੇਵਾ ਦਿੱਤੀ ਆ, ਸੋ ਕਰ ਰਹੇ ਆ। ਦੇਖ ਸਕਦੇ ਹੋ ਤੁਸੀਂ ਮਗਰਲੇ ਬੰਨੇ ਜੇ ਸੀ ਬੀ ਵੀ ਲੱਗੀ ਆ। ਆ ਮੈਂ ਹੁਣੀ ਕਿਤੇ ਕਿਸੇ ਪਾਰਟੀ ਦੇ ਨਾਲ ਕਿਤੇ ਗਿਆ ਸੀ ਕੰਮ, ਆਉਂਦਿਆਂ ਸਾਰੀ ਪਹਿਲਾਂ ਗਰਾਊਂਡ 'ਚ ਆਇਆ। ਆਹ ਵੇਖ ਲਓ, ਹਾਲੇ ਮੈਂ ਤਿਆਰ ਤਿਊਰ ਵੀ ਹੋਇਆ ਜੇ ਤੇ ਆਹ ਗੱਡੀ ਵੀ ਮੇਰੀ ਇੱਥੇ ਖੜੀ ਆ। ਸੋ ਮੈਂ ਸਿੱਧਾ ਹੀ ਇੱਥੇ ਗਰਾਊਂਡ 'ਚ ਆ ਗਿਆ ਕਿਉਂਕਿ ਇੱਥੇ ਕੰਮ ਚੱਲਣ ਦਿਆ, ਇੱਥੇ ਬੱਚੇ ਜਿਹੜੇ ਖੇਡਣ ਦੇ ਆ, ਖੇਡਦੇ ਬੱਚਿਆਂ ਨੂੰ ਵੇਖ ਕੇ ਰੂਹ ਖੁਸ਼ ਹੁੰਦੀ ਆ ਵੀ ਇਹ ਬੱਚੇ ਜਿਹੜੇ ਆ ਇਹਨਾਂ ਲਈ ਜੇ ਅਸੀਂ ਇਨਫਰਾਸਟ੍ਰਕਚਰ ਤਿਆਰ ਕਰਾਂਗੇ ਤੇ ਸਾਨੂੰ ਜਿਹੜਾ ਪੀਸ ਆਫ ਮਾਈਂਡ ਜਿਹੜਾ ਮਿਲਣਾ ਉਹ ਤੁਸੀਂ ਕਦੀ ਵੀ ਨਹੀਂ ਲੈ ਸਕੇ। ਜੇ ਤੁਸੀਂ ਕਰਨ ਜੋਗੇ ਹੁੰਦੇ ਜਾਂ ਤੁਹਾਡੇ ਤੁਸੀਂ ਆਪਣੇ ਕਾਰਜਕਾਲ ਦੇ ਵਿੱਚ ਕਰ ਲੈਂਦੇ, ਜੇ ਤੁਸੀਂ ਇਹ ਕੰਮ ਕੀਤਾ ਹੁੰਦਾ ਤੇ ਅੱਜ ਮਨਦੀਪ ਹੁਣਾਂ ਨੂੰ ਇਸ ਚੋਣ ਮੈਦਾਨ ਦੇ ਵਿੱਚ ਖੜ੍ਹ ਖੜ੍ਹ ਕੇ ਤੇ ਪਿੰਡ ਦੀ ਸੇਵਾ ਕਰਨ ਦੀ ਲੋੜ ਨਹੀਂ ਹੈਗੀ, ਜੇਕਰ ਤੁਸੀਂ ਲੋਕਾਂ ਨੇ ਸਹੀ ਤਰੀਕੇ ਨਾਲ ਪਿੰਡ ਦੀ ਸੇਵਾ ਕੀਤੀ ਹੁੰਦੀ। ਸੋ ਬਾਕੀ ਤੁਸੀਂ ਕਿਹਾ ਵੀ ਸਲਾਹਾਂ ਜ਼ਰੂਰ ਦੇ ਦਿਓ, ਸਲਾਹਾਂ ਨਹੀਂ, ਇੱਥੇ ਜੋ ਵੀ ਆ ਨਕਸ਼ਾ ਵਗੈਰਾ ਜੋ ਪਿੰਡ ਦੇ ਲੋਕਾਂ ਨੇ ਕਿਹਾ, ਬੀਤੇ ਕੱਲ੍ਹ ਲੋਕ ਇਕੱਠੇ ਹੋਏ ਆ ਗਰਾਊਂਡ ਦੇ ਵਿੱਚ, ਜਿੱਦਾਂ ਲੋਕਾਂ ਨੇ ਕਿਹਾ, ਜਿੱਦਾਂ ਮੇਰੇ ਪਿੰਡ ਦੇ ਲੋਕਾਂ ਨੇ ਕਿਹਾ ਵੀ ਇੱਥੇ ਆਹ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ, ਇਨਫਰਾਸਟ੍ਰਕਚਰ ਇਸ ਤਰੀਕੇ ਦਾ ਹੋਣਾ ਚਾਹੀਦਾ, ਆਹ ਕੁਆਲਿਟੀ ਹੋਣੀ ਚਾਹੀਦੀ ਆ, ਇੱਥੇ ਇੱਥੇ ਇੱਦਾਂ ਇੱਦਾਂ ਸਾਰਾ ਕੁਛ ਹੋਣਾ ਚਾਹੀਦਾ। ਜੋ ਮੇਰੇ ਪਿੰਡ ਦੇ ਲੋਕਾਂ ਨੇ ਕਿਹਾ ਭਾਈ ਆਪਾਂ ਤਾਂ ਪੰਚਾਇਤ ਸਾਡੀ ਤਾਂ ਉਹੀ ਕਰੇਗੀ। ਸੋ ਸਾਡੀਆਂ ਲੋੜਾਂ ਸਾਨੂੰ ਪਤਾ ਵੀ ਸਾਡੀਆਂ ਲੋੜਾਂ ਕੀ ਹੈਗੀਆਂ। ਤਾਂ ਕਰਕੇ ਧੰਨਵਾਦ ਆ ਸਰਕਾਰ ਦਾ ਵੀ ਵੀ ਭਾਈ ਤੁਸੀਂ ਬੱਤੀ ਲੱਖ ਤਰਤਾਲੀ ਹਜ਼ਾਰ ਰੁਪਈਆ ਤੁਸੀਂ ਜਿਹੜਾ ਵਾ ਉਹ ਦੇਣ ਦਾ ਵੱਡਾ ਜਿਹੜਾ ਜਿਗਰਾ ਜਿਹੜਾ ਉਹ ਕੱਢਿਆ। ਪਰ ਸਾਨੂੰ, ਮੈਂ ਬਾਰ-ਬਾਰ ਆਪਣੀਆਂ ਇੰਟਰਵਿਊ ਦੇ ਵਿੱਚ ਆਨਾ ਨਾ, ਸਾਨੂੰ ਭੀਖ ਮੰਗਣ ਦੀ ਲੋੜ ਨਹੀਂ ਆ। ਅਸੀਂ ਕਿਤੇ ਕਿਤੇ ਹੱਥ ਟੱਡਣ ਲਈ ਜਿਹੜਾ ਵਾ ਉਹ ਪੰਚਾਇਤ ਨਹੀਂ ਬਣਾਈ ਵੀ ਅਸੀਂ ਕਿਸੇ ਮੰਤਰੀ ਦੇ ਅੱਗੇ, ਕਿਸੇ ਸੀ ਐਮ ਦੇ ਅੱਗੇ ਜਾਂ ਕਿਸੇ ਪੀ ਐਮ ਦੇ ਅੱਗੇ ਜਾ ਕੇ ਹੱਥ ਟੱਡੀਏ। ਭਾਈ ਸਾਨੂੰ ਲੋਕ, ਸਾਨੂੰ ਇੰਨੀ ਕੁ ਅਕਲ ਹੈਗੀ ਆ ਵੀ ਅਸੀਂ ਆਪਣਾ ਕੰਮ ਆਪ ਕਰਨਾ ਜਾਣਦੇ ਹਾਂ। ਸੋ ਸਰਕਾਰ ਦਾ ਧੰਨਵਾਦ ਜ਼ਰੂਰ ਆ, ਪਰ ਸਰਕਾਰ ਪੈਸੇ ਸਾਂਭ ਕੇ ਰੱਖੇ। ਬਹੁਤ ਥਾਵਾਂ ਨੇ ਜਿੱਥੇ ਸਰਕਾਰ ਨੂੰ ਹੋਰ ਵੀ ਪੈਸਾ ਇਨਵੈਸਟ ਕਰਨ ਦੀ ਜ਼ਰੂਰਤ ਆ। ਸਾਡੇ ਪਿੰਡ ਦੀਆਂ ਸੜਕਾਂ ਜਿਹੜੀਆਂ ਨੇ ਉਹ ਸਰਕਾਰ ਬਣਾ ਰਹੀ ਹੈ, ਜਿੱਥੇ ਬਣਾ ਰਹੇ ਹੋ ਉੱਥੇ ਧੰਨਵਾਦ ਆ ਭਾਈ ਤੁਹਾਡਾ। ਜਿਹੜੀਆਂ ਤੁਹਾਡੀਆਂ ਜ਼ਿੰਮੇਵਾਰੀਆਂ ਤੁਸੀਂ ਪੂਰੀਆਂ ਕਰੋ। ਇੱਥੇ ਭਾਈ ਆਪਾਂ ਕੰਮ ਸ਼ੁਰੂ ਕਰਕੇ ਬੈਠੇ ਹਾਂ, ਅੱਜ ਤਕਰੀਬਨ ਚਾਰ ਪੰਜ ਦਿਨ ਹੋ ਗਏ ਆ ਕੰਮ ਚੱਲਣ ਦਿਆ ਗਰਾਊਂਡ ਦੇ ਵਿੱਚ, ਦਿਖਣ ਦਿਆ ਪਿੰਡ ਨੂੰ ਸਾਰੇ ਨੂੰ। ਹੁਣ ਇਹ ਤੋਂ ਬਾਅਦ ਆ ਲੇਜ਼ਰ ਲੈਵਲ ਹੋਣਾ। ਅੱਜ ਫਿਰ ਅੱਜ ਤੋਂ ਤਿੰਨ ਦਿਨ ਚਾਰ ਦਿਨ ਪਹਿਲਾਂ ਵੀ ਜੇ ਸੀ ਬੀ ਲੱਗੀ ਰਹੀ ਆ, ਕੱਲ੍ਹ ਤੇ ਪਰਸੋਂ ਟਰੈਕਟਰ ਚੱਲਦੇ ਰਹੇ ਆ।
ਤਾਂ ਕਰਕੇ ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਸਲਾਹ ਮਸ਼ਵਰਾ ਦਿਓ, ਕੋਈ ਗੱਲ ਨਹੀਂ ਭਾਈ, ਆਪਾਂ ਨੂੰ ਸੇਵਾ ਦਿੱਤੀ ਆ ਪਿੰਡ ਦੇ ਲੋਕਾਂ ਨੇ, ਅਸੀਂ ਕਰਨ ਰਹੇ ਹਾਂ ਤੇ ਅਸੀਂ ਕਰ ਲੈਣੀ ਆ। ਤੇ ਪੋਸਟ ਵੀ ਪਾਉਣ ਲਈ ਧੰਨਵਾਦ ਆ ਤੁਹਾਡਾ, ਜਿਹੜਾ ਤੁਸੀਂ ਅਗਾਊਂ ਦੱਸਿਆ ਭਾਈ ਇੰਨਾ ਫੰਡ ਆ। ਉਸ ਫੰਡ ਨੂੰ ਤੁਸੀਂ ਕਿਹਾ ਨਾ ਵੀ ਤੁਸੀਂ ਆਪਣਾ ਫੰਡ ਉੱਥੇ ਵਰਤ ਲਓ, ਭਾਈ ਮੈਂ ਤੇ ਆਪਣਾ ਫੰਡ ਜਿਹੜਾ ਉਹ ਆਪਣੀ ਜੇਬ 'ਚੋਂ ਲਾ ਕੇ ਅਸੀਂ ਫਿਰ ਬਾਅਦ ਦੇ ਵਿੱਚ ਨਰੇਗਾ ਦੇ ਤਹਿਤ ਜਿਹੜੇ ਉਹ ਪੈਸੇ ਅਸੀਂ ਲੈਣੇ ਆ। ਤੇ ਚੋ ਤੁਹਾਡਾ ਜਿਹੜਾ ਫੰਡ ਤਰਤਾਲੀ ਆਪਣਾ ਬੱਤੀ ਲੱਖ ਤਰਤਾਲੀ ਹਜ਼ਾਰ ਰੁਪਈਆ, ਉਹਨੂੰ ਲਾ ਲਓ ਪਰਲੇ ਬੰਨੇ ਕਿਤੇ ਨਾ ਕਿਤੇ ਹੋਰ ਪਿੰਡ ਦੇ ਵਿੱਚ ਬਥੇਰੇ ਸੜਕਾਂ ਬਣਨ ਵਾਲੀਆਂ ਨੇ। ਸੋ ਇੰਨੀਆਂ ਕੁ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀਆਂ ਕਰਨੀਆਂ ਸੀ ਤੇ ਚੱਲਦਾ ਕੰਮ ਆ, ਸੋਹਣਾ ਕੰਮ ਚੱਲਣ ਦਿਆ ਵਾ ਭਾਈ। ਆ ਜਾਓ ਇੱਥੇ ਮੈਦਾਨ 'ਚ ਆਓ, ਫਿਰ ਦਓ ਆਣ ਕੇ ਸਲਾਹ। ਕੱਲ੍ਹ ਲੋਕ ਇਕੱਠੇ ਹੋਏ ਸੀ ਇੱਥੇ ਤੇ ਉਦੋਂ ਸਲਾਹ ਦਿਆ ਕਰੋ ਨਾ, ਇਹੋ ਜਿਹੀਆਂ ਸਲਾਹਾਂ ਜਿਹੜੀਆਂ ਦਿੰਦੇ ਹੋ। ਅੱਜ ਤੁਸੀਂ ਫੇਸਬੁੱਕ 'ਤੇ ਪਾ ਕੇ ਤੁਸੀਂ ਡਏ ਜੇ ਆਪਣੇ ਆਪ 'ਚ ਕਰਨ ਵੀ ਭਾਈ ਆਹ ਆ ਗਿਆ, ਵੀ ਲੋਕਾਂ ਨੂੰ ਦੱਸੋਗੇ ਵੀ ਆਹ ਜਿਹੜਾ ਬੱਤੀ ਲੱਖ ਤਰਤਾਲੀ ਹਜ਼ਾਰ ਰੁਪਈਆ ਉਹ ਆਖੇ ਜੀ ਫਲਾਣਾ ਸਰਪੰਚ ਲੈ ਕੇ ਆਇਆ ਜਾਂ ਫਲਾਣੇ ਸਰਪੰਚ ਦੀ ਫਰਮਾਇਸ਼ ਦੇ ਉੱਤੇ ਮਿਲਿਆ। ਤਾਂ ਕਰਕੇ ਨਾ ਮੇਰੀ ਇੱਕੋ ਬੇਨਤੀ ਆ ਵੀ ਜਿੱਥੇ ਕਿ ਜਿਹੜੇ ਜਿਹੜੇ ਹੈਗੇ ਨਾ ਟੱਕੇ ਰਹੋ, ਜੇ ਕੰਮ ਕਰਨਾ ਆ ਨਾ ਤੇ ਸਾਨੂੰ ਕਰਨ ਦਿਓ, ਤੇ ਸਾਡੇ ਕੰਮ ਦੇ ਵਿੱਚ ਖਬਰਦਾਰ ਆ ਕੋਈ ਜਿਹੜਾ ਕਿਸੇ ਨੇ ਵਿਘਨ ਪਾਇਆ। ਸੋ ਮੈਂ ਇੱਧਰ ਦਿਖਾਵਾਂਗਾ ਤੁਹਾਨੂੰ ਹੁਣ ਵੀ ਆਹ ਦੇਖੋ ਬੱਚੇ ਆ, ਕਿੱਡੇ ਵਧੀਆ ਰੌਣਕ ਮੇਲਾ ਲੱਗਾ ਇੱਥੇ। ਜੇ ਸਾਫ਼ ਸੁਥਰਾ ਕੀਤਾ ਵਾ ਤੇ ਬੱਚੇ ਕਿੱਦਾਂ ਖੇਡਣ ਦਾ ਆ। ਇੱਧਰਲੇ ਬੰਨੇ ਇੱਧਰਲੇ ਬੰਨੇ ਸਾਰਾ ਜਿਹੜਾ ਵਾ ਉਹ ਫੁੱਟਬਾਲ ਸਟੇਡੀਅਮ ਇਹਨਾਂ ਬੱਚਿਆਂ ਨੂੰ ਬਣਾ ਕੇ ਦਿੱਤਾ ਜਾਊਗਾ। ਆਹ ਜਿਹੜੇ ਬੱਚੇ ਆ ਸਾਡੇ ਨੌਜਵਾਨ ਆ, ਇਹਨਾਂ ਨੂੰ ਫੁੱਟਬਾਲ ਦਾ ਸਟੇਡੀਅਮ ਇੱਥੇ ਬਣਾ ਕੇ ਦਿੱਤਾ ਜਾਊਗਾ। ਇੱਧਰਲੀ ਸਾਈਡ 'ਤੇ ਜਿਹੜਾ ਵਾ ਜਿਹੜੀਆਂ ਜਿਹੜੀਆਂ ਜਿਹੜਾ ਵਾਲੀਬਾਲ ਹੋ ਗਿਆ, ਬਾਸਕਟਬਾਲ ਹੋ ਗਿਆ, ਉਹ ਸਾਰੀਆਂ ਜਿਹੜੀਆਂ ਖੇਡਾਂ ਨੇ ਉਹਨਾਂ ਲਈ ਸਾਰਾ ਪ੍ਰਬੰਧਨ ਜਿਹੜਾ ਉਹ ਕੀਤਾ ਜਾਏਗਾ। ਸੋ ਇੱਧਰ ਜੋਬਨ ਜੋਬਨ ਅੱਜ ਟਰੈਕਟਰ 'ਤੇ ਲੱਗਾ ਸਵੇਰ ਦਾ, ਨਾਲ ਹੀ ਗੋਪੀ ਵੀਰ, ਗੋਪੀ ਜਿਹੜਾ ਉਹ ਅੱਜ ਜੇ ਸੀ ਬੀ 'ਤੇ ਲੱਗਾ ਹੋਇਆ। ਤੇ ਇੱਧਰ ਜਿੰਮ ਦੀ ਵੀ ਰੈਨੋਵੇਸ਼ਨ ਕਰਾਂਗੇ। ਇਹ ਇੱਦਾਂ ਦਾ ਇੱਦਾਂ ਦੀ ਚੀਜ਼ ਬਣਾਉਣ ਲੱਗੇ ਆ ਕਿ ਲੋਕ ਵੇਖਣ ਆਇਆ ਕਰਨਗੇ ਇੱਦਾਂ ਦੀ ਚੀਜ਼, ਕਿਉਂਕਿ ਪਿੰਡ ਦਾ ਮੁਖੜਾ ਵਾ। ਤੇ ਇਹਨੂੰ ਜਿੱਦਾਂ ਅਸੀਂ ਆਪਣੇ ਪਿੰਡ ਦੇ ਲੋਕਾਂ ਨੇ ਆਪਸ ਵਿੱਚ ਡਿਸਕਸ਼ਨ ਕਰਕੇ ਜੋ ਡਰਾਇੰਗ ਕੀਤਾ ਵਾ, ਅਸੀਂ ਉਹੀ ਬਣਾਵਾਂਗੇ। ਸੋ ਧੰਨਵਾਦ ਆ ਤੁਹਾਡਾ ਸਾਰਿਆਂ ਦਾ ਜੋ ਤੁਸੀਂ ਇੰਨੀ ਚਿੰਤਾ ਕਰਦੇ ਹੋ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।